ਇੱਕ ਲੜਕੀ ਘਰ ਵਿੱਚ ਪੈਦਾ ਹੋਈ। ਮਾਂ-ਬਾਪ ਨੇ ਰੋਜ਼ ਉਸ ਨੂੰ ਕਿਹਾ, ਧੀਏ ਤੇਰਾ ਘਰ ਨਹੀਂ ਹੈ, ਤੂੰ ਦੂਜੇ ਘਰ ਜਾਣਾ ਹੈ, ਕੋਈ ਆਟਾ ਗੁੰਨਣਾ ਸਿੱਖ ਲੈ, ਕੋਈ ਰੋਟੀ ਪਕਾਉਣੀ ਸਿੱਖ ਲੈ, ਕੋਈ ਕੱਪੜੇ ਧੋਣੇ, ਕੋਈ ਕਢਾਈ ਕਰਨੀ ਸਿੱਖ ਲੈ, ਕੋਈ ਪੁੱਤ ਚਾਰ ਅੱਖਰ ਪੜ੍ਹ ਜਾ, ਕਿਤੇ ਨੌਕਰੀ ਲੱਗ ਜਾਏਗੀ, ਆਪਣੇ ਪੈਰਾਂ ਸਿਰ ਹੋ ਜਾਏਗੀ। ਕਿਹਾ ਨਾ, ਜਿਸ ਪਰਿਵਾਰ ਨੇ ਧੀ ਨੂੰ ਜੰਮਿਆ ਤੇ ਵੱਡਾ ਕੀਤਾ, ਉਹਨਾਂ ਨੇ ਰੋਜ਼ ਇਹੀ ਗੱਲ ਕਹੀ। ਹੁਣ ਆ ਗਿਆ ਬੱਚੀ ਦੇ ਵਿਆਹ ਦਾ ਦਿਨ। ਬੱਚੀ ਨੂੰ ਲਿਆ ਕੇ ਲੜਕੀ ਵਾਲੇ ਪਰਿਵਾਰ ਨੇ ਮਹਾਰਾਜ ਦੇ ਸਾਹਮਣੇ ਲੜਕੇ ਦੇ ਨਾਲ ਬਿਠਾ ਦਿੱਤਾ। ਹੁਣ ਗੁਰੂ ਕਾ ਗ੍ਰੰਥੀ ਕਹਿੰਦਾ ਵੀ ਲੜਕੀ ਦਾ ਪਿਤਾ ਉੱਠੇ ਤੇ ਬੱਚੇ ਦਾ ਪੱਲਾ ਫੜਾਏ। ਹੁਣ ਪਿਤਾ ਪੱਲਾ ਫੜਾਉਂਦਾ ਹੈ, ਲੜਕੀ ਪੱਲਾ ਫੜ ਲੈਂਦੀ ਹੈ, ਬਸ ਇੰਨਾ ਕੁ ਕੋਰਸ ਹੈ। ਉੱਥੇ ਫਿਰ ਰਾਗੀ ਸਿੰਘ ਇੱਕ ਸ਼ਬਦ ਪੜ੍ਹਦੇ ਨੇ ਕਿ ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਝਾਈ ਛੋੜਿਆ, ਹੱਬ ਕਿਛ ਤਿਆਗੀ। ਹੱਬ ਕਿਛ ਤਿਆਗੀ ਜੀ ਤੁਸੀਂ ਪਤਾ ਹੈ, ਕੁੜੀ ਸੇਠੀਆਂ ਦੀ ਵੀ ਹੋਵੇ ਭਾਵੇਂ, ਜਦੋਂ ਕੋਹਲੀਆਂ ਦੇ ਵਿਆਹੀ ਜਾਵੇ ਤਾਂ ਉਹਦੇ ਨਾਂ ਨਾਲ ਕੋਹਲੀ ਲਿਖਿਆ ਜਾਂਦਾ, ਸੇਠੀ ਨਹੀਂ ਲਿਖਿਆ ਜਾਂਦਾ। ਕਿਸੇ ਵੇਲੇ ਉਹ ਡਾਟਰ ਸੀ, ਉਹ ਨਾਂ ਖਤਮ ਹੋ ਗਿਆ, ਹੁਣ ਵਾਈਫ ਆਫ ਚੱਲੇਗਾ। ਅਗਰ ਉਸ ਬੱਚੀ ਨੇ ਪੱਲਾ ਫੜ ਲਿਆ, ਉਸ ਬੱਚੀ ਨੇ ਪੇਕੇ ਦੀ ਦਾਅਵੇਦਾਰੀ, ਆਪਣਾ ਗੋਤਰ ਵੀ ਛੱਡ ਦਿੱਤਾ, ਮਾਂ ਪਿਤਾ ਵਾਲੀ ਜਿਹੜੀ ਆਇਡੈਂਟੀਟੀ ਉਹ ਵੀ ਛੱਡ ਦਿੱਤੀ, ਪਤੀ ਵਾਲੀ ਨਾਲ ਲਾ ਲਈ, ਗੋਤਰ ਵੀ ਉਹ ਨਾਲ ਲਾ ਲਿਆ, ਨਵੇਂ ਪਾਸਪੋਰਟ ਬਣ ਗਏ, ਨਵੇਂ ਮੈਰਿਜ ਸਰਟੀਫਿਕੇਟ ਬਣ ਗਏ। ਹੁਣ ਸਹੁਰੇ ਘਰ 'ਚ ਕਿਸੇ ਦੀ ਹਿੰਮਤ ਹੈ ਕੋਈ ਕਵੇ ਕਿ ਕੁੜੀਏ ਘਰ ਤੇਰਾ ਨਹੀਂ? ਸਾਰੇ ਟੱਬਰ ਨੂੰ ਹੱਥਕੜੀ ਲੱਗ ਜਾਂਦੀ ਉਸੇ ਵੇਲੇ। ਜਿਨ੍ਹਾਂ ਦੇ ਘਰ ਜੰਮੀ ਸੀ ਉਹ ਖੁਦ ਹੀ ਕਹੀ ਜਾਂਦੇ ਸੀ ਕੁੜੀਏ ਤੇਰਾ ਘਰ ਨਹੀਂ ਹੈ। ਕੀ ਕੀਤਾ ਕੁੜੀ ਨੇ? ਸਿਰਫ ਇੱਕ ਪੱਲਾ ਫੜਿਆ ਹੈ। ਪੱਲਾ ਹੀ ਨਹੀਂ ਫੜਿਆ, ਹੱਬ ਕਿਛ ਤਿਆਗੀ, ਆਪਣੀ ਮਾਂ ਛੱਡ ਦਿੱਤੀ, ਪਿਤਾ ਛੱਡ ਦਿੱਤਾ, ਆਪਣਾ ਗੋਤਰ ਛੱਡ ਦਿੱਤਾ। ਜਿਵੇਂ ਹੀ ਉਹਨੇ ਪੱਲਾ ਫੜਿਆ, ਉਹਨੂੰ ਸਾਰੇ ਹੱਕ ਹਕੂਕ ਮਿਲ ਗਏ। ਇੱਕ ਵਾਰੀ ਪੱਲਾ ਫੜਨ ਦੀ ਦੇਰ ਹੈ, 50% ਲੜਕੇ ਦੀ ਪ੍ਰਾਪਰਟੀ ਦੀ ਉਹ ਹੱਕਦਾਰ ਹੈ। ਇਹ ਕਾਨੂੰਨ ਕਹਿੰਦਾ ਹੈ। ਅਜੇ ਇੱਥੋਂ ਦਾ ਕਾਨੂੰਨ ਕੁਝ ਹੋਰ ਕਹਿੰਦਾ, ਜੇ ਬਾਹਰਲੇ ਮੁਲਕਾਂ ਦੇ ਸੁਣੋਗੇ ਤੇ ਹੋਰ ਪਰੇਸ਼ਾਨ ਹੋ ਜਾਓਗੇ। ਬਾਹਰਲੇ ਮੁਲਕਾਂ ਦਾ ਤੇ ਕਾਨੂੰਨ ਇਹ ਕਹਿੰਦਾ ਵੀ ਇਸ ਤੋਂ ਬਾਅਦ ਕੁੜੀ ਘਰ ਰਹੂਗੀ ਤੇ ਮੁੰਡਾ ਥਾਣੇ ਰਹੂਗਾ ਰਾਤ।
ਕੀਤਾ ਕੀ ਉਸ ਲੜਕੀ ਨੇ? ਹਬ ਕਿਛ ਤਿਆਗੀ। ਆਓ ਉਹ ਸ਼ਬਦ ਫਿਰ ਪੜ੍ਹੀਏ। ਸਾਡੇ ਲਈ ਮਹਿਜ ਇੱਕ ਰਸਮ ਹੈ, ਕਿਉਂਕਿ ਕੁੜੀ ਵਾਲੇ ਆਪਣੇ ਗਵਾਚੇ ਹੁੰਦੇ, ਮੁੰਡੇ ਵਾਲੇ ਆਪਣੇ ਗਵਾਚੇ ਹੁੰਦੇ ਨੇ, ਤੇ ਗੱਲ ਇੱਕੋ ਹੀ ਹੁੰਦੀ ਹੈ, ਬਾਬਾ ਜੀ ਛੇਤੀ ਛੇਤੀ ਕਰ ਦਿਓ। ਉਹ ਜਿਹੜੇ ਸ਼ਬਦ ਨੇ ਕਿ ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਝਾਈ ਛੋੜਿਆ, ਹੱਬ ਕਿਛ ਤਿਆਗੀ, ਤੇ ਹੱਬੇ ਸਾਕ ਕੁੜਾਵੇ ਡਿਠੇ ਤੋ ਪੱਲੇ ਤੈਂਡੇ ਲਾਗੀ। ਇਨੀ ਗੱਲ ਗੁਰੂ ਨੂੰ ਆ ਕੇ ਕਹਿ ਦਿਓ। ਹਮ ਅੰਧਲੇ ਅੰਧ ਬਿਖੈ ਬਿਖ ਰਾਤੇ ਕਿਉ ਚਾਲੈ, ਗੁਰ ਚਾਲੀ ਸਤਿਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੈ ਆਪਣ ਪਾਲੀ। ਤੇ ਜਿੱਦਣ ਗੁਰੂ ਨੇ ਆਪਣੇ ਪੱਲੇ ਲਾ ਲਿਆ, ਫਿਰ ਤੁਹਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ।